Jagbani ਟੀਵੀ ਦੇਖ ਰਹੇ ਹੋ ਤੁਸੀਂ। ਕੁਝ ਸਮੇਂ ਬਾਅਦ ਨਵੇਂ ਸਾਲ ਦਾ ਆਗਾਜ਼ ਹੋਣਾ ਹੈ, ਜਿਸ ਨੂੰ ਲੈ ਕੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ, ਲੇਕਿਨ ਇਸ ਮੌਕੇ ਤੇ ਹੁੱਲੜਬਾਜ਼ੀ ਕਰਨ ਵਾਲਿਆਂ ਦੇ ਉੱਪਰ ਪਟਿਆਲਾ ਪੁਲਿਸ ਦਾ ਸਖਤ ਪਹਿਰਾ ਹੈ। ਸਖਤ ਨਜ਼ਰ ਜਿਹੜੀ ਹੈ ਨਾਕਾਬੰਦੀ ਕਰ ਪਟਿਆਲਾ ਦੇ ਵਿੱਚ ਰੱਖੀ ਜਾ ਰਹੀ ਹੈ ਤੇ ਕਿਸੇ ਵੀ ਹੁੱਲੜਬਾਜ਼ ਨੂੰ ਪਟਿਆਲਾ ਪੁਲਿਸ ਜਿਹੜੀ ਹੈ ਉਹ ਨਹੀਂ ਬਖਸ਼ੇਗੀ। ਤਾਂ ਅੱਜ ਬਾਹਰੀ ਰਾਜਾਂ ਤੋਂ ਜਿਹੜੀਆਂ ਗੱਡੀਆਂ ਪਟਿਆਲਾ ਦੇ ਵਿੱਚ ਐਂਟਰ ਕਰ ਰਹੀਆਂ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਤਸਵੀਰਾਂ ਜਿਹੜੀਆਂ ਨੇ ਪਟਿਆਲਾ ਦੀ ਦਿਖਾ ਦਿੰਦੇ ਆ ਕਿ ਪਟਿਆਲਾ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਆਪਣੀ ਸਖਤ ਨਜ਼ਰ ਜਿਹੜੀ ਹੈ ਉਹ ਰੱਖਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਅੱਜ ਦੇ ਦਿਨ ਜਿਹੜੇ ਹੈ ਜਸ਼ਨ ਮਨਾਏ ਜਾ ਰਹੇ ਨੇ ਪੂਰੇ ਦੇਸ਼ ਭਰ ਦੇ ਵਿੱਚ ਨਵੇਂ ਸਾਲ ਨੂੰ ਲੈ ਕੇ। ਤਾਂ ਉਸੀ ਮੌਕੇ ਤੇ ਜਿੰਨੇ ਵੀ ਲੋਕ, ਜਿੰਨੇ ਵੀ ਨੌਜਵਾਨ ਜਿਹੜੇ ਨੇ ਹੁੱਲੜਬਾਜ਼ੀ ਕਰਦੇ ਨੇ, ਤਾਂ ਉਹਨਾਂ ਦੇ ਉੱਪਰ ਜਿਹੜੀ ਸਖਤ ਨਜ਼ਰ ਹੈ ਉਹ ਪਟਿਆਲਾ ਪੁਲਿਸ ਰੱਖ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ, ਪਟਿਆਲਾ ਦੇ ਲੀਲਾ ਭਵਨ ਚੌਂਕ ਦੇ ਵਿੱਚ ਖੜੇ ਆ ਇਸ ਵਕਤ, ਜਿੱਥੇ ਪੁਲਿਸ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਤੈਨਾਤ ਹੈ ਅਤੇ ਗੱਡੀਆਂ ਨੂੰ ਰੋਕ ਕੇ ਜਿਹੜੀ ਹੈ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਿੰਨੀਆਂ ਵੀ ਗੱਡੀਆਂ ਹਰਿਆਣੇ ਤੋਂ ਜਾਂ ਫਿਰ ਕਿਸੇ ਹੋਰ ਰਾਜਾਂ ਤੋਂ ਜਿਹੜੀਆਂ ਪਟਿਆਲਾ ਦੇ ਵਿੱਚ ਆਈਆਂ ਨੇ, ਤਾਂ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ, ਪਟਿਆਲਾ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪੁਲਿਸ ਜਿਹੜੀ ਹੈ ਆਪਣੀ ਨਜ਼ਰ ਜਿਹੜੀ ਹੈ ਲੋਕਾਂ ਦੇ ਉੱਪਰ ਰੱਖਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਲੋਕਾਂ ਦੀ ਸੁਰੱਖਿਆ ਦੇ ਲਈ ਅੱਜ ਸੜਕਾਂ ਦੇ ਉੱਪਰ ਹੈ, ਜਿੱਥੇ ਲੋਕ ਘਰਾਂ ਦੇ ਵਿੱਚ ਨਵੇਂ ਸਾਲ ਦੇ ਜਸ਼ਨ ਮਨਾ ਰਹੇ ਨੇ, ਨਵਾਂ ਸਾਲ ਮਨਾ ਰਹੇ ਨੇ, ਲੇਕਿਨ ਪੁਲਿਸ ਜਿਹੜੀ ਹੈ ਲੋਕਾਂ ਦੀ ਸੁਰੱਖਿਆ ਦੇ ਲਈ ਸੜਕਾਂ ਦੇ ਉੱਪਰ ਖੜੀ ਹੋਈ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਪਟਿਆਲਾ ਦੀਆਂ, ਜਿੱਥੇ ਪੁਲਿਸ ਦੇ ਨਾਲ ਨਾਲ ਫੋਰਸ ਵੀ ਜਿਹੜੀ ਹੈ ਅੱਜ ਸੜਕਾਂ ਦੇ ਉੱਪਰ ਲੋਕਾਂ ਦੀ ਸੁਰੱਖਿਆ ਦੇ ਲਈ ਤੈਨਾਤ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਪਟਿਆਲਾ ਦੇ ਲੀਲਾ ਭਵਨ ਚੌਕ ਦੀਆਂ ਨੇ, ਜਿੱਥੇ ਪੁਲਿਸ ਦਾ ਸਖਤ ਪਹਿਰਾ ਜਿਹੜਾ ਅੱਜ ਲੋਕਾਂ ਦੇ ਉੱਪਰ ਨਜ਼ਰ ਆ ਰਿਹਾ ਹੈ, ਕਿਉਂਕਿ ਅੱਜ ਦੇ ਦਿਨ ਜਿਹੜੇ ਆ ਪੂਰੇ ਦੇਸ਼ ਭਰ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ, ਨਵੇਂ ਸਾਲ ਦਾ ਆਗਾਜ਼ ਜਿਹੜਾ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਕਰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਉਸੀ ਜਿਹੜਾ ਜਸ਼ਨ ਦੇ ਵਿੱਚ ਜਿਹੜੀ ਹੈ ਹੁੱਲੜਬਾਜ਼ੀ ਹੁੰਦੀਆਂ ਨੇ, ਨੌਜਵਾਨ ਗੱਡੀਆਂ ਲੈ ਕੇ ਜਿਹੜੀ ਹੈ ਹੁੱਲੜਬਾਜ਼ੀ ਕਰਦੇ ਨੇ, ਤਾਂ ਉਹਨਾਂ ਦੇ ਉੱਪਰ ਅੱਜ ਸਖਤ ਨਜ਼ਰ ਜਿਹੜੀ ਹੈ ਪਟਿਆਲਾ ਪੁਲਿਸ ਰੱਖ ਰਹੀ ਹੈ, ਕਿਉਂਕਿ ਅੱਜ ਕਿਸੇ ਵੀ ਹੁੱਲੜਬਾਜ਼ ਨੂੰ ਜਿਹੜਾ ਕਿਹਾ ਜਾ ਰਿਹਾ ਕਿ ਨਹੀਂ ਬਖਸ਼ਿਆ ਜਾਵੇਗਾ। ਤਾਂ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੇ ਖੁਦ ਇੰਸਪੈਕਟਰ ਨੇ ਕਿਰਪਾਲ ਸਿੰਘ, ਉਹ ਖੁਦ ਇਸ ਜਿਹੜਾ ਚੈਕਿੰਗ ਅਭਿਆਨ ਦੇ ਵਿੱਚ ਸ਼ਾਮਿਲ ਨੇ ਅਤੇ ਜਿੰਨੀਆਂ ਵੀ ਗੱਡੀਆਂ ਆ ਰਹੀਆਂ ਨੇ ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਉਹਨਾਂ ਨੂੰ ਰੋਕ ਕੇ ਜਿਹੜਾ ਚੈੱਕ ਕੀਤਾ ਜਾ ਰਿਹਾ ਹੈ। ਤਾਂ ਹਰ ਇੱਕ ਗੱਡੀ ਦੇ ਉੱਪਰ ਜਿਹੜੀ ਹੈ ਪੁਲਿਸ ਦੀ ਸਖਤ ਨਜ਼ਰ ਹੈ, ਕਿਉਂਕਿ ਅੱਜ ਦੇ ਦਿਨ ਜਿਹੜੀ ਹੈ ਕਈ ਘਟਨਾਵਾਂ ਜਿਹੜੀਆਂ ਨੇ ਵਾਪਰਦੀਆਂ ਨੇ, ਕਈ ਵਾਰਦਾਤਾਂ ਹੁੰਦੀਆਂ ਨੇ, ਤਾਂ ਉਸ ਨੂੰ ਰੋਕਣ ਦੇ ਲਈ ਜਿਹੜੀ ਅੱਜ ਪੁਲਿਸ ਹੈ ਉਹ ਆਪਣੀ ਨਜ਼ਰ ਜਿਹੜੀ ਹੈ ਉਹ ਬਣਾਈ ਰੱਖੀ ਹੋਈ ਹੈ ਲੋਕਾਂ ਦੇ ਉੱਪਰ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਕਿ ਕੁਝ ਸਮੇਂ ਬਾਅਦ ਨਵੇਂ ਸਾਲ ਦਾ ਆਗਾਜ਼ ਹੋਵੇਗਾ, ਉਸ ਤੋਂ ਪਹਿਲਾਂ ਜਿਹੜੀ ਪੁਲਿਸ ਹੈ ਉਹ ਅੱਜ ਆਪਣੀ ਸਖਤ ਨਜ਼ਰ ਜਿਹੜੀ ਹੈ ਲੋਕਾਂ ਦੇ ਉੱਪਰ, ਹੁੱਲੜਬਾਜ਼ਾਂ ਦੇ ਉੱਪਰ ਜਿਹੜੀ ਹੈ ਉਹ ਬਣਾ ਕੇ ਰੱਖੀ ਹੋਈ ਹੈ ਪੁਲਿਸ ਨੇ। ਤਾਂ ਇਹ ਤਸਵੀਰਾਂ ਪਟਿਆਲਾ ਦੀ ਦਿਖਾ ਰਹੇ ਹਾਂ, ਜਿੱਥੇ ਹਰ ਇੱਕ ਵਿਅਕਤੀ ਜਿਹੜਾ ਅੱਜ ਦੇ ਦਿਨ ਜਿਹੜਾ ਜਸ਼ਨ ਮਨਾ ਰਿਹਾ, ਘਰਾਂ ਦੇ ਵਿੱਚ ਨਵੇਂ ਸਾਲ ਦਾ ਸੈਲੀਬ੍ਰੇਟ ਕਰ ਰਿਹਾ ਹੈ, ਨਿਊ ਇਅਰ ਮਨਾ ਰਿਹਾ ਹੈ, ਤਾਂ ਉਸ ਨੂੰ ਲੈ ਕੇ ਜਿਹੜੀ ਹੈ ਪੁਲਿਸ ਵੀ ਜਿਹੜੀ ਅੱਜ ਉਹ ਸਖਤ ਨਜ਼ਰ ਆ ਰਹੀ ਹੈ।
ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਗੱਡੀ ਨੂੰ ਜਿਹੜਾ ਚੈੱਕ ਕੀਤਾ ਜਾ ਰਿਹਾ, ਹਰ ਇੱਕ ਗੱਡੀ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਤਾਂ ਸਾਡੇ ਨਾਲ ਇੰਸਪੈਕਟਰ ਕਿਰਪਾਲ ਸਿੰਘ ਹੋਣੀ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਅੱਜ ਨਵੇਂ ਸਾਲ ਦਾ ਆਗਾਜ਼ ਹੋਵੇਗਾ ਕੁਝ ਸਮੇਂ ਬਾਅਦ, ਤਾਂ ਉਸ ਨੂੰ ਲੈ ਕੇ ਜਿਹੜੀ ਅੱਜ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ। ਸਭ ਤੋਂ ਪਹਿਲਾਂ ਤਾਂ ਸਰ, ਅੱਜ ਨਵੇਂ ਸਾਲ ਦਾ ਆਗਾਜ਼ ਹੋਣਾ ਕੁਝ ਸਮੇਂ ਬਾਅਦ, ਕਿਸ ਤਰ੍ਹਾਂ ਦੀ ਚੈਕਿੰਗ ਚੱਲ ਰਹੀ ਹੈ ਅੱਜ?
ਅੱਜ ਵੀਰ ਜੀ ਨਵੇਂ ਸਾਲ ਨੂੰ ਲੈ ਕੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਂ ਤੇ ਨਾਕਾਬੰਦੀ ਕੀਤੀ ਗਈ ਹੈ। ਮਾਨਯੋਗ ਐਸਐਸਪੀ ਸਾਹਿਬ ਨਾਨਕ ਸਿੰਘ ਆਈਪੀਐਸ ਜੀ ਦੇ ਹਦਾਇਤਾਂ ਮੁਤਾਬਕ ਅਸੀਂ ਜੋ ਵੀ ਸ਼ੱਕੀ ਪੁਰਸ਼ ਨੇ ਜਾਂ ਕੋਈ ਸ਼ਰਾਰਤੀ ਅਨਸਰ ਕੋਈ ਸਾਲ ਦੇ ਮਾਹੌਲ ਨੂੰ, ਉਹਨਾਂ ਦੇ ਜਸ਼ਨਾਂ ਨੂੰ ਜਿਹੜੇ ਸ਼ਹਿਰਾਂ ਵਾਸੀ ਮਨਾਉਣ ਵਾਸਤੇ ਕੋਈ ਦਿੱਕਤ ਨਾ ਪੇਸ਼ ਕਰਨ, ਉਹਨਾਂ ਨੂੰ ਚੈੱਕ ਕਰ ਰਹੇ ਹਾਂ। ਜੇ ਕੋਈ ਸਾਨੂੰ ਸ਼ੱਕੀ ਬੰਦਾ ਜਾਂ ਸ਼ਰਾਰਤੀ ਬੰਦਾ ਨਜ਼ਰ ਆਏਗਾ ਤਾਂ ਅਸੀਂ ਉਹਨੂੰ ਅਰੈਸਟ ਕਰਾਂਗੇ, ਬਣਦੀ ਕਾਰਵਾਈ ਕਰਾਂਗੇ ਉਹਦੇ ਖਿਲਾਫ।
ਜਿਸ ਤਰ੍ਹਾਂ ਕਿ ਅੱਜ ਦੇ ਦਿਨ ਨੂੰ ਲੋਕੀ ਸੈਲੀਬ੍ਰੇਟ ਕਰਦੇ ਨੇ ਆਪਣੇ ਆਪਣੇ ਤਰੀਕੇ ਨਾਲ, ਹਨਾ, ਕਈ ਨੌਜਵਾਨ ਅਜਿਹੇ ਹੁੰਦੇ ਨੇ ਜਿਹੜੇ ਹੁੱਲੜਬਾਜ਼ੀ ਵੀ ਕਰਦੇ ਨੇ, ਉਹਨਾਂ ਦੇ ਉੱਪਰ ਕਿਸ ਤਰ੍ਹਾਂ ਦੀ ਨਜ਼ਰ ਰੱਖੀ ਜਾ ਰਹੀ ਹੈ ਅੱਜ ਦੇ ਦਿਨ, ਕਿਉਂਕਿ ਗੱਡੀਆਂ ਦੇ ਵਿੱਚ ਹੁੱਲੜਬਾਜ਼ੀ ਹਰ ਵਾਰ ਦੇਖਣ ਨੂੰ ਮਿਲਦੀ ਹੈ?
ਦੇਖੋ, ਹਰ ਇੱਕ ਬੰਦੇ ਨੂੰ ਅਧਿਕਾਰ ਹੈ ਆਪਣੇ ਨਵੇਂ ਸਾਲ ਨੂੰ ਜਸ਼ਨਾਂ ਮਨਾਉਣ। ਜੇ ਕਿਸੇ ਨੂੰ ਇਹ ਨਹੀਂ ਕਿ ਗੈਰ ਕਾਨੂੰਨੀ ਕੋਈ ਕੰਮ ਕਰੇ, ਜੋ ਵੀ ਕੋਈ ਗੈਰ ਕਾਨੂੰਨੀ ਕੰਮ ਕਰੇਗਾ ਉਹਦੇ ਅਸੀਂ ਬਣਦੀ ਕਾਰਵਾਈ ਕਰਾਂਗੇ।
ਅੱਜ ਇਹ ਕਿਹੜੀਆਂ-ਕਿਹੜੀਆਂ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ? ਜਿਵੇਂ ਕੋਈ ਬਾਹਰ ਦਾ ਨੰਬਰ ਹੁੰਦਾ, ਬਾਹਰੀ ਰਾਜਾਂ ਦਾ, ਉਹ ਚੈੱਕ ਕੀਤੇ ਜਾ ਰਹੇ ਨੇ ਜਾਂ ਹਰ ਇੱਕ ਗੱਡੀ ਦੀ ਚੈਕਿੰਗ ਹੋ ਰਹੀ ਹੈ?
ਜ਼ਿਆਦਾਤਰ ਅਸੀਂ ਜਿਹੜੇ ਬਾਹਰਲੇ ਨੰਬਰ ਨੇ ਉਹਨਾਂ ਨੂੰ ਜ਼ਿਆਦਾ ਸ਼ੱਕ ਦੀ ਨਿਗਾਹ ਨਾਲ ਚੈੱਕ ਕਰਦੇ ਹਾਂ ਤੇ ਲੋਕਲ ਨੰਬਰ ਵੀ ਅਸੀਂ ਚੈੱਕ ਕਰ ਰਹੇ ਹਾਂ। ਹਰ ਗੱਡੀ ਜਿਹੜੀ ਲੱਗਦੀ ਹੈ ਅਸੀਂ ਚੈੱਕ ਕਰਨ ਵਾਲੀ ਉਹ ਕਰਦੇ ਹਾਂ। ਅਸੀਂ ਬਾਹਰਲੇ ਨੰਬਰ ਨੂੰ ਜ਼ਿਆਦਾ ਪ੍ਰਾਇੋਰਟੀ ਦਿੰਦੇ ਸੀ।
ਕਿੰਨੇ ਮੁਲਾਜ਼ਮ ਇਸ ਏਰੀਆ ਦੇ ਵਿੱਚ ਤਾਇਨਾਤ ਕੀਤੇ ਗਏ ਨੇ?
ਸਾਡੇ ਕੋਲੇ ਲੋਕਲ ਪੁਲਿਸ ਦੇ ਅੱਠ ਦਸ ਮੁਲਾਜ਼ਮ ਲੋਕਲ ਪੁਲਿਸ ਦੇ ਨੇ, ਬਾਹਰੋਂ ਸਾਨੂੰ ਮਿਲੀ ਹੈ ਫੋਰਸ ਏ ਆਰ ਪੀ ਦੀ। ਟੋਟਲ ਪੱਚੀ ਕੁ ਮੁਲਾਜ਼ਮ ਹੈਗੇ ਇੱਥੇ ਨਾਕੇ ਤੇ ਨੀਲਾ ਭਵਨ ਦੇ।
ਤੇ ਮਤਲਬ ਕਿ ਅੱਜ ਕੋਈ ਵੀ ਹੁੱਲੜਬਾਜ਼ ਬਖਸ਼ਿਆ ਨਹੀਂ ਜਾਏਗਾ ਜਿਹੜਾ ਹੁੱਲੜਬਾਜ਼ੀ ਕਰੇਗਾ?
ਦੇਖੋ, ਕੋਈ ਵੀ ਜੇ ਸ਼ਰਾਰਤ ਕਰੇਗਾ, ਨਵੇਂ ਸਾਲ ਦੇ ਜਸ਼ਨਾਂ 'ਚ ਰੰਗ ਭੰਗ ਪਾਏਗਾ ਤਾਂ ਉਹਨੂੰ ਉਹਦੇ ਖਿਲਾਫ ਕਾਰਵਾਈ ਕਰਾਂਗੇ, ਬਖਸ਼ਾਂਗੇ ਨਹੀਂ।
ਤੇ ਬਿਲਕੁਲ ਤੁਸੀਂ ਸੁਣ ਰਹੇ ਹੋ ਕਿ ਜਿਹੜਾ ਵੀ ਹੁੱਲੜਬਾਜ਼ੀ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਅੱਜ ਪੁਲਿਸ ਦੀ ਸਖਤ ਨਜ਼ਰ ਹੈ, ਜਿਹੜਾ ਵੀ ਹੁੱਲੜਬਾਜ਼ੀ ਕਰਦਾ ਹੈ ਤਾਂ ਉਹ ਇੱਕ ਵਾਰ ਇਹ ਜ਼ਰੂਰ ਦੇਖ ਲਵੇ ਕਿ ਅੱਜ ਜਿੰਨੇ ਵੀ ਹੁੱਲੜਬਾਜ਼ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਪੁਲਿਸ ਦਾ ਸਖਤ ਪਹਿਰਾ ਜਿਹੜਾ ਇਸ ਚੌਂਕ ਦੇ ਵਿੱਚ ਨਜ਼ਰ ਆ ਰਿਹਾ ਹੈ। ਤਾਂ ਜਿੱਥੇ ਪਟਿਆਲਾ ਪੁਲਿਸ ਜਿਹੜੀ ਇੱਥੋਂ ਤੈਨਾਤ ਕੀਤੀ ਗਈ ਹੈ ਇਸ ਚੌਂਕ ਦੇ ਵਿੱਚ, ਵੱਖ-ਵੱਖ ਚੌਂਕਾਂ ਦੇ ਵਿੱਚ, ਤਾਂ ਉੱਤੋਂ ਹੀ ਬਾਹਰੀ ਜਿਹੜੀ ਪੁਲਿਸ ਹੈ, ਬਾਹਰੀ ਜਿਹੜੀ ਫੋਰਸ ਹੈ, ਉਹ ਵੀ ਪਟਿਆਲਾ ਪੁਲਿਸ ਦੇ ਨਾਲ ਤੈਨਾਤ ਕੀਤੀ ਗਈ ਹੈ। ਤਾਂ ਹਰ ਇੱਕ ਗੱਡੀ ਦੀ ਚੈਕਿੰਗ ਹੋ ਰਹੀ ਹੈ। ਤੁਸੀਂ ਇਹ ਤਸਵੀਰਾਂ ਜਿਹੜੀਆਂ ਦੇਖ ਪਾ ਰਹੇ ਹੋ ਕਿ ਨਵੇਂ ਸਾਲ ਦਾ ਆਗਾਜ਼ ਹੋਣਾ ਹੈ, ਤਾਂ ਉਸ ਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜੇ ਜਸ਼ਨ ਮਨਾਏ ਜਾ ਰਹੇ ਨੇ, ਤਾਂ ਉਸ ਨੂੰ ਲੈ ਕੇ ਅੱਜ ਪੁਲਿਸ ਜਿਹੜੀ ਹੈ ਲੋਕਾਂ ਦੀ ਸੁਰੱਖਿਆ ਦੇ ਲਈ ਸੜਕਾਂ ਦੇ ਉੱਪਰ ਜਿਹੜੀ ਹੈ ਆਪਣੇ ਪਰਿਵਾਰਾਂ ਨੂੰ ਜਿਹੜਾ ਘਰ ਦੇ ਵਿੱਚ ਰੱਖ ਕੇ ਤਾਂ ਅੱਜ ਸੜਕਾਂ ਦੇ ਉੱਪਰ ਡਿਊਟੀ ਕਰ ਰਹੀ ਹੈ, ਕਿਉਂਕਿ ਹਰ ਵਾਰ ਦੇਖਣ ਨੂੰ ਮਿਲਦਾ ਹੈ ਕਿ ਲੋਕ ਘਰਾਂ ਦੇ ਵਿੱਚ ਦੀਵਾਲੀ ਫੈਸਟੀਵਲ ਹੋਵੇ ਚਾਹੇ ਕਿਹੜਾ ਵੀ ਫੈਸਟੀਵਲ ਹੋਵੇ ਤਾਂ ਉਸ ਨੂੰ ਘਰਾਂ ਦੇ ਵਿੱਚ ਸੈਲੀਬ੍ਰੇਟ ਕਰਦੇ ਨੇ, ਲੇਕਿਨ ਪੁਲਿਸ ਜਿਹੜੀ ਹੈ ਲੋਕਾਂ ਦੀ ਸੁਰੱਖਿਆ ਦੇ ਲਈ ਸੜਕਾਂ ਦੇ ਉੱਪਰ ਹਰ ਵੇਲੇ ਤੈਨਾਤ ਰਹਿੰਦੀ ਹੈ। ਤਾਂ ਅੱਜ ਵੀ ਉਸੇ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਕਿ ਇਸ ਠੰਡ ਦੇ ਮਾਹੌਲ ਦੇ ਵਿੱਚ, ਇਸ ਠੰਡ ਦੇ ਮੌਸਮ ਦੇ ਵਿੱਚ ਨਵੇਂ ਸਾਲ ਵਾਲੇ ਦਿਨ ਵੀ ਜਿਹੜੀ ਹੈ ਪੁਲਿਸ ਸੜਕਾਂ ਦੇ ਉੱਪਰ ਲੋਕਾਂ ਦੀ ਸੁਰੱਖਿਆ ਦੇ ਲਈ ਖੜੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਗੱਡੀਆਂ ਜਿਹੜੀਆਂ ਨੇ ਉਹ ਰੋਕੀਆਂ ਜਾ ਰਹੀਆਂ ਨੇ, ਉਹਨਾਂ ਨੂੰ ਜਿਹੜਾ ਚੈੱਕ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਦੇਖੋਗੇ ਕਿ ਜਿਹੜੀਆਂ ਵੀ ਗੱਡੀਆਂ ਬਾਹਰੀ ਰਾਜਾਂ ਤੋਂ ਆ ਰਹੀਆਂ ਨੇ ਜਾਂ ਜਿਸ ਦੇ ਵਿੱਚ ਨੌਜਵਾਨ ਹੁੰਦੇ ਨੇ ਤਾਂ ਉਹਨਾਂ ਨੂੰ ਖਾਸ ਕਰਕੇ ਚੈੱਕ ਕੀਤਾ ਜਾ ਰਿਹਾ, ਕਿਉਂਕਿ ਹਰ ਵਾਰ ਦੇਖਣ ਨੂੰ ਮਿਲਦਾ ਹੈ ਕਿ ਨਵੇਂ ਸਾਲ ਤੇ ਜਿਹੜਾ ਕੋਈ ਵੀ ਫੈਸਟੀਵਲ ਹੋਵੇ ਤਾਂ ਹੁੱਲੜਬਾਜ਼ੀ ਕਾਫੀ ਹੁੰਦੀ ਹੈ ਸ਼ਹਿਰਾਂ ਦੇ ਵਿੱਚ। ਤਾਂ ਅੱਜ ਉਸੀ ਹੁੱਲੜਬਾਜ਼ੀ ਨੂੰ ਜਿਹੜਾ ਰੋਕਣ ਦੇ ਲਈ ਪਟਿਆਲਾ ਪੁਲਿਸ ਜਿਹੜੀ ਹੈ ਉਹ ਸਖਤ ਨਜ਼ਰ ਜਿਹੜੀ ਹੈ ਆਪਣੀ ਬਣਾਈ ਰੱਖੀ ਹੋਈ ਹੈ ਉਹਨਾਂ ਨੇ। ਤਾਂ ਤੁਸੀਂ ਦੇਖੋਗੇ ਕਿ ਜਿੰਨੀਆਂ ਵੀ ਗੱਡੀਆਂ ਆ ਰਹੀਆਂ ਨੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ ਹੈ। ਵੱਡੀ ਗਿਣਤੀ 'ਚ ਫੋਰਸ ਜਿਹੜੀ ਹੈ ਇਸ ਚੌਂਕ ਦੇ ਵਿੱਚ ਤਾਇਨਾਤ ਕੀਤੀ ਗਈ ਹੈ। ਹਰ ਇੱਕ ਜਿਹੜੀ ਗੱਡੀ ਦੀ ਜਿਹੜੀ ਹੈ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜਿੰਨੀਆਂ ਵੀ ਗੱਡੀਆਂ ਇੱਥੇ ਪਹੁੰਚ ਰਹੀਆਂ ਨੇ ਉਹਨਾਂ ਨੂੰ ਖੋਲ੍ਹ ਕੇ ਜਿਹੜਾ ਚੈੱਕ ਕੀਤਾ ਜਾਂਦਾ, ਉਹਨਾਂ ਦੀ ਡਿੱਕੀਆਂ ਚੈੱਕ ਕੀਤੀਆਂ ਜਾਂਦੀਆਂ ਨੇ, ਜੋ ਵੀ ਸਮਾਨ ਅੰਦਰ ਪਿਆ ਹੁੰਦਾ ਉਸ ਦੀ ਜਿਹੜੀ ਹੈ ਜਾਂਚ ਕੀਤੀ ਜਾਂਦੀ ਹੈ, ਤਾਂ ਜੋ ਮਾਹੌਲ ਜਿਹੜਾ ਨਵੇਂ ਸਾਲ ਦਾ ਉਹ ਕਿਤੇ ਵੀ ਖਰਾਬ ਨਾ ਹੋਵੇ। ਤਾਂ ਅੱਜ ਪੁਲਿਸ ਜਿਹੜੀ ਹੈ ਉਹ ਸਖਤ ਜਿਹੜੀ ਹੈ ਆਪਣੀ ਨਜ਼ਰ ਲੋਕਾਂ ਦੇ ਉੱਪਰ ਬਣਾ ਕੇ ਰੱਖਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਦੀਆਂ ਨੇ, ਜਿੱਥੇ ਤੁਸੀਂ ਦੇਖੋਗੇ ਕਿ ਪੁਲਿਸ ਜਿਹੜੀ ਹੈ ਵੱਡੀ ਗਿਣਤੀ 'ਚ ਇੱਥੇ ਤਾਇਨਾਤ ਕੀਤੀ ਗਈ ਹੈ। ਹਰ ਇੱਕ ਚੌਂਕ ਦੇ ਵਿੱਚ ਜਿਹੜੀ ਹੈ ਵੱਖ-ਵੱਖ ਥਾਵਾਂ ਤੇ ਪਟਿਆਲਾ ਦੇ ਵਿੱਚ ਫੋਰਸ ਤਾਇਨਾਤ ਕੀਤੀ ਗਈ ਹੈ। ਗੱਡੀਆਂ ਜਿਹੜੀਆਂ ਨੇ ਉਹ ਰੋਕੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਨੌਜਵਾਨ ਹੁੰਦੇ ਨੇ, ਤਾਂ ਖਾਸ ਕਰ ਉਹਨਾਂ ਗੱਡੀਆਂ ਨੂੰ ਜਿਹੜਾ ਅੱਜ ਰੋਕਿਆ ਜਾ ਰਿਹਾ। ਹਰ ਇੱਕ ਗੱਡੀ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ ਕਿ ਉਸ ਗੱਡੀ ਦੇ ਵਿੱਚ ਕੋਈ ਅਜਿਹੀ ਚੀਜ਼ ਤਾਂ ਨਹੀਂ ਹੈਗੀ ਜਾਂ ਜਿਸ ਦੇ ਨਾਲ ਕਿ ਕੋਈ ਮਾਹੌਲ ਖਰਾਬ ਹੋਵੇ, ਜਾਂ ਫਿਰ ਕੋਈ ਅਜਿਹੀ ਵਸਤੂ ਤਾਂ ਨਹੀਂ ਹੈਗੀ ਜਿਸ ਦੇ ਨਾਲ ਕੋਈ ਵੱਡੀ ਘਟਨਾ ਹੋਵੇ। ਤਾਂ ਹਰ ਇੱਕ ਗੱਡੀ ਦੀ ਜਾਂਚ ਹੋ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਹਰ ਇੱਕ ਗੱਡੀ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਜਿੰਨੀਆਂ ਵੀ ਗੱਡੀਆਂ ਪਟਿਆਲਾ ਦੇ ਬਾਹਰ ਤੋਂ ਇੱਥੇ ਆ ਰਹੀਆਂ ਨੇ ਤਾਂ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਇੰਸਪੈਕਟਰ ਕਿਰਪਾਲ ਸਿੰਘ ਜਿਹੜੇ ਨੇ ਖੁਦ ਇਸ ਥਾਂ ਦੇ ਉੱਪਰ ਮੌਜੂਦ ਨੇ ਅਤੇ ਜਿੰਨੀਆਂ ਵੀ ਗੱਡੀਆਂ ਆ ਰਹੀਆਂ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਜੇਕਰ ਕੋਈ ਵੀ ਹੁੱਲੜਬਾਜ਼ੀ ਕਰਦਾ ਹੈ ਤਾਂ ਅੱਜ ਉਹ ਇਹ ਜ਼ਰੂਰ ਸੋਚ ਲਵੇ ਕਿ ਹਰ ਇੱਕ ਚੌਂਕ ਦੇ ਵਿੱਚ ਹਰ ਇੱਕ ਥਾਂ ਦੇ ਉੱਪਰ ਪੁਲਿਸ ਜਿਹੜੀ ਹੈ ਉਹ ਤਾਇਨਾਤ ਹੈ, ਕਿਉਂਕਿ ਜਿਹੜਾ ਵੀ ਹੁੱਲੜਬਾਜ਼ੀ ਕਰੇਗਾ ਤਾਂ ਉਸ ਨੂੰ ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਵੇਗਾ, ਤਾਂ ਸਖਤ ਕਾਰਵਾਈ ਜਿਹੜੀ ਆ ਅੱਜ ਕੀਤੀ ਜਾਵੇਗੀ। ਤੇ ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਹਰ ਇੱਕ ਗੱਡੀ ਨੂੰ ਜਿਹੜਾ ਰੋਕ ਕੇ ਉਸ ਦੀ ਜਾਂਚ ਕੀਤੀ ਜਾ ਰਹੀ ਹੈ, ਉਸ ਨੂੰ ਚੈੱਕ ਕੀਤਾ ਜਾ ਰਿਹਾ ਤੇ ਜਿੰਨੀਆਂ ਵੀ ਗੱਡੀਆਂ ਇਸ ਚੌਂਕ ਦੇ ਵਿੱਚ ਪਹੁੰਚਦੀਆਂ ਨੇ ਬਾਹਰੀ ਰਾਜਾਂ ਤੋਂ ਉਹਨਾਂ ਨੂੰ ਰੋਕਿਆ ਜਾਂਦਾ। ਸਭ ਤੋਂ ਪਹਿਲਾਂ ਸਾਈਡ ਤੇ ਲਗਵਾ ਕੇ ਉਸ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਹਰ ਇੱਕ ਗੱਡੀ ਜਿਹੜੀ ਹੈ ਚੈੱਕ ਕੀਤੀ ਜਾਂਦੀ ਹੈ, ਹਰ ਇੱਕ ਗੱਡੀ ਨੂੰ ਜਿਹੜਾ ਇੱਥੇ ਰੋਕਿਆ ਜਾਂਦਾ ਚੌਂਕ ਦੇ ਵਿੱਚ ਅਤੇ ਉਸ ਦੀ ਜਾਂਚ ਕਰਕੇ ਉਸ ਨੂੰ ਇੱਧਰੋਂ ਦੀ ਭੇਜਿਆ ਜਾਂਦਾ। ਤਾਂ ਅੱਜ ਨਵੇਂ ਸਾਲ ਦਾ ਆਗਾਜ਼ ਹੋਣਾ ਹੈ, ਤਾਂ ਨਵੇਂ ਸਾਲ ਦੇ ਆਗਾਜ਼ ਮੌਕੇ ਜਿਹੜੀ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਪਟਿਆਲਾ ਤੋਂ ਕਿ ਜਿਹੜਾ ਵੀ ਹੁੱਲੜਬਾਜ਼ ਹੋਵੇਗਾ ਤਾਂ ਉਸ ਨੂੰ ਅੱਜ ਪਟਿਆਲਾ ਪੁਲਿਸ ਜਿਹੜੀ ਹੈ ਨਹੀਂ ਬਖਸ਼ੇਗੀ, ਕਾਰਵਾਈ ਜਿਹੜੀ ਹੈ ਉਸ ਦੇ ਉੱਪਰ ਜਿਹੜੀ ਕੀਤੀ ਜਾਵੇਗੀ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।